ਟੈਂਕੀ ਦੇ ਚਾ ਚੜੇ ਕਿ ਸਾਡਾ ਦੁਬਾਰਾ ਲਤੀਫਪੁਰਾ ਜਿਹੜਾ ਉਜਾੜਿਆ ਗਿਆ ਆ, ਨਾ ਅਸੀਂ ਲੈਣੀ ਆ। ਅਸੀਂ ਉਹਨਾਂ ਤੱਕ ਟੈਂਕੀਆਂ ਤੇ ਬੈਠੇ ਰਵਾਂਗੇ ਜਦ ਤੱਕ ਸਾਡੇ ਘਰ ਨਹੀਂ ਸਾਨੂੰ ਦੇਣਗੇ, ਚਾਹੇ ਸਾਨੂੰ ਇੱਕ ਮਹੀਨਾ, ਚਾਹੇ ਸਾਨੂੰ ਦੋ ਮਹੀਨੇ ਬੈਠਣਾ ਪਵੇ।
ਸੁਬਾਹ ਕੀ ਕੁਝ ਹੋਇਆ ਉੱਥੇ?
ਸਾਡੇ ਬੱਚੇ ਸੁੱਤੇ ਸੀ, ਬਜ਼ੁਰਗ ਸੁੱਤੇ ਸੀ, ਅਸੀਂ ਸੁੱਤੇ ਪਏ ਸੀ। ਇਹਨਾਂ ਨੇ ਆ ਕੇ ਮਸ਼ੀਨਾਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ।
ਲਤੀਫਪੁਰਾ ਨੂੰ ਲੈ ਕੇ ਲਤੀਫਪੁਰ ਵਾਸੀ ਜਿਹੜੇ ਟੈਂਕੀ ਤੇ ਚੜੇ ਹੋਏ ਨੇ, ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਦੇ ਵੱਲੋਂ ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ ਦੇ ਨਾਅਰੇ ਲਗਾਏ ਜਾ ਰਹੇ ਨੇ। ਹੱਥਾਂ ਦੇ ਵਿੱਚ ਪੈਟਰੋਲ ਦੀਆਂ ਬੋਤਲਾਂ, ਬਜ਼ੁਰਗ ਜਿਹੜੇ ਟੈਂਕੀ ਦੇ ਉੱਤੇ ਚੜੇ ਹੋਏ ਨੇ। ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਹੈਲੋ, ਹਾਂਜੀ, ਸੁਣ ਪਾ ਰਹੇ ਹੋ ਤੁਸੀਂ ਸਾਨੂੰ?
ਹੈਲੋ,
ਹਾਂਜੀ ਹਾਂਜੀ ਸੁਣ ਪਾ ਰਹੇ ਹੋ ਤੁਸੀਂ ਸਾਨੂੰ?
ਹਾਂਜੀ ਹਾਂਜੀ।
ਅ
ਭਾਜੀ, ਅਸੀਂ ਟੈਂਕੀ ਦੇ ਚਾ ਚੜੇ ਕਿ ਸਾਡਾ ਦੁਬਾਰਾ ਲਤੀਫਪੁਰਾ ਜਿਹੜਾ ਉਜਾੜਿਆ ਗਿਆ ਆ। ਅਸੀਂ ਮਾੜੇ ਮੋਟੇ ਟੈਂਟ ਲੱਗੇ ਸੀਗੇ, ਅਸੀਂ ਉੱਥੇ ਰਹਿਣ ਬਸੇਰਾ ਕਰਦੇ ਸੀਗੇ ਤੇ ਸਾਡੇ ਜਿਹੜੇ ਆ ਘਰ ਅੱਜ ਫੇਰ ਤੋੜ ਦਿੱਤੇ ਗਏ ਆ।
ਜੀ।
ਸਾਨੂੰ ਲਤੀਫਪੁਰਾ ਹੀ ਚਾਹੀਦਾ ਆ, ਅਸੀਂ ਲਤੀਫਪੁਰੇ ਵਿੱਚ ਹੀ ਵਸਣਾ ਆ, ਸਾਨੂੰ ਹੋਰ ਕੋਈ ਜਗ੍ਹਾ ਨਹੀਂ ਚਾਹੀਦੀ, ਨਾ ਅਸੀਂ ਲੈਣੀ ਆ। ਅਸੀਂ ਉਹਨਾਂ ਤੱਕ ਟੈਂਕੀਆਂ ਤੇ ਬੈਠੇ ਰਵਾਂਗੇ ਜਦ ਤੱਕ ਸਾਡੇ ਘਰ ਨਹੀਂ ਸਾਨੂੰ ਦੇਣਗੇ, ਚਾਹੇ ਸਾਨੂੰ ਇੱਕ ਮਹੀਨਾ, ਚਾਹੇ ਸਾਨੂੰ ਦੋ ਮਹੀਨੇ ਬੈਠਣਾ ਪਵੇ।
ਜੀ, ਆ ਕੁਝ ਦੱਸ ਸਕਦੇ ਹੋ ਕਿ ਅੱਜ ਜਿਸ ਤਰ੍ਹਾਂ ਪੁਲਿਸ ਨੇ ਇੱਕੋ ਦਮ ਧਾਵਾ ਬੋਲਿਆ ਹੈ ਕਿ ਆ ਇਲਾਕਾ ਪੂਰਾ ਸੀਲ ਕਰ ਦਿੱਤਾ ਸੀਗਾ, ਸੁਬਾਹ ਕੀ ਕੁਝ ਹੋਇਆ ਉੱਥੇ?
ਭਾਜੀ, ਸਾਨੂੰ ਕੁਛ ਨਹੀਂ ਦੱਸਿਆ ਗਿਆ। ਇਹਨਾਂ ਨੇ ਰਾਤ ਬੈਰੀਗੇਡ ਕਰਕੇ ਤੇ ਬੈਰੀਗੇਡ ਕਰਕੇ ਉਸੇ ਵੇਲੇ ਇਹਨਾਂ ਨੇ ਸਵੇਰੇ ਪੁਲਿਸ ਦਾ ਧਾਵਾ ਬੋਲ ਦਿੱਤਾ। ਸਾਡੇ ਬੱਚੇ ਸੁੱਤੇ ਸੀ, ਬਜ਼ੁਰਗ ਸੁੱਤੇ ਸੀ, ਅਸੀਂ ਸੁੱਤੇ ਪਏ ਸੀ। ਇਹਨਾਂ ਨੇ ਆ ਕੇ ਮਸ਼ੀਨਾਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ।
ਜੀ, ਤਾਂ ਕੁਝ ਬੰਦੇ ਫੜੇ ਵੀ ਹੈਗੇ ਆ ਪੁਲਿਸ ਨੇ, ਇਸ ਬਾਰੇ ਕੋਈ ਤੁਹਾਡੇ ਕੋਲ ਜਾਣਕਾਰੀ?
ਹਾਂਜੀ, ਸਾਡੇ ਬੰਦੇ ਵੀ ਫੜੇ ਪਏ ਆ। ਸਾਡੇ ਜੋ ਘਰਾਂ ਦੇ ਵਿੱਚ ਸਮਾਨ ਸੀਗੇ, ਉਹ ਵੀ ਚੁੱਕ ਚੁੱਕ ਕੇ ਉਹਨਾਂ ਨੇ ਬਾਹਰ ਮਾਰੇ ਆ। ਤੁਸੀਂ ਅਜੇ ਤੱਕ, ਮੈਂ ਟੈਂਕੀ ਤੇ ਬੈਠੀ ਆ ਨਾ, ਤੁਸੀਂ ਜਾ ਕੇ ਲਤੀਫਪੁਰੇ 'ਚ ਦੇਖਦੇ ਹੋ, ਅਜੇ ਤੱਕ ਮੇਰਾ ਸਮਾਨ, ਪੇਟੀਆਂ ਖੋਲੀਆਂ, ਤਾਲੇ ਤੋੜੇ ਸਰਕਾਰ ਨੇ, ਸਾਰਾ ਕੁਛ ਲੰਬਾਰੀ ਬਾਹਰ ਸੁੱਟੀ। ਅਜੇ ਤੱਕ ਜਾ ਕੇ ਦੇਖ ਲਓ ਤੁਸੀਂ ਉੱਥੇ ਲਤੀਫਪੁਰੇ 'ਚ, ਅਜੇ ਵੀ ਮੇਰਾ ਸਾਮ ਸਮਾਨ ਜਿਹੜਾ ਆ ਮੌਜੂਦ ਹੈ। ਇੱਕ ਇੱਕ ਚੀਜ਼, ਮੇਰੇ ਪ੍ਰੂਫ, ਸਭ ਚੀਜ਼ ਮੇਰੀ ਜਿਹੜੀ ਉੱਥੇ ਅੱਜ ਤੱਕ ਵੀ ਖਿਲਰੀ ਪਈ ਆ।
ਜੀ, ਸਰਕਾਰ ਨੇ ਬਹੁਤ ਦਾਅਵੇ ਕੀਤੇ ਸੀ, ਫਲੈਟ ਲੈ ਕੇ ਦੇਵਾਂਗੇ, ਤੁਹਾਡੇ ਘਰ ਬਣਾ ਕੇ ਦਿੱਤਾ ਦੇਵਾਂਗੇ, ਤਾਂ ਕੀ ਕੁਝ ਵੀ ਨਹੀਂ ਦਿੱਤਾ?
ਦੇਖ ਲਓ ਕੀ ਬਣਾ ਕੇ ਤੇ ਸਾਨੂੰ ਟੈਂਕੀਆਂ ਤੇ ਚੜ੍ਹਾਤਾ।
ਜੀ,
ਘਰ ਕੀ ਦੇਣੇ, ਸਾਨੂੰ ਟੈਂਕੀਆਂ ਉੱਤੇ ਚੜ੍ਹਾਤਾ, ਮਜਬੂਰ ਕਰਤਾ ਸਾਨੂੰ ਟੈਂਕੀਆਂ ਤੇ ਚੜ੍ਹਨ ਲਈ।
ਜੀ, ਤਾਂ ਬਜ਼ੁਰਗ ਵੀ ਤੁਹਾਡੇ ਨਾਲ ਨੇ ਇੱਥੇ ਬੈਠੇ ਹੋਏ?
ਹਾਂਜੀ, ਬਜ਼ੁਰਗ ਵੀ ਸਾਡੇ, ਕੁਝ ਬਜ਼ੁਰਗ ਸਾਡੇ ਉੱਥੇ ਫੜ ਲਏ ਆ, ਬੱਚੇ ਸਾਡੇ ਫੜ ਲਏ ਆ।
ਜੀ,
ਤੇ ਬਜ਼ੁਰਗ ਸਾਡੇ ਨੂੰ ਜੇ ਵੀ ਕੁਝ ਹੋ ਗਿਆ ਕਿਸੇ ਬਜ਼ੁਰਗ ਨੂੰ ਵੀ, ਤੇ ਸਰਕਾਰ ਜ਼ਿੰਮੇਵਾਰ ਹੋਏਗੀ ਜੋ ਨੇ ਅੱਜ ਸਾਡੇ ਬੱਚੇ, ਕੋਈ ਬਜ਼ੁਰਗ ਸਾਡੇ ਜਿੰਨੇ ਪਰੇਸ਼ਾਨ ਹੋਏ ਪਏ ਆ।
ਪੈਟਰੋਲ ਦੀਆਂ ਬੋਤਲਾਂ ਵੀ ਕਹਿੰਦਾ ਤੁਹਾਡੇ ਹੱਥਾਂ ਦੇ ਵਿੱਚ ਨੇ ਕੁਝ ਇਸ?
ਹਾਂਜੀ ਭਾਜੀ, ਉਹ ਬਾਅਦ ਚ ਦੇਖਾਂਗੇ ਕੀ ਕਰਨਾ ਸੀ।
ਜੇ ਕੋਈ ਪੁਲਿਸ ਦਾ ਕੋਈ ਅਧਿਕਾਰੀ ਕੋਈ ਪਹੁੰਚਿਆ ਤੁਹਾਡੇ ਕੋਲ ਕੋਈ ਤੁਹਾਡੀ ਆਵਾਜ਼ ਸੁਣਨ ਦੇ ਲਈ ਜਾਂ ਨਹੀਂ?
ਜਦ ਤੱਕ ਸਾਡਾ ਕੋਈ ਹੱਲ, ਜੇ ਕੋਈ ਵੀ ਸਾਡੇ ਨਾਲ ਪ੍ਰਸ਼ਾਸਨ ਧੱਕਾ ਕਰੇਗਾ, ਕੋਈ ਵੀ ਸਾਡੇ ਨਾਲ ਧੱਕਾ ਹੋਏਗਾ, ਫਿਰ ਸਾਡੇ ਕੋਲ ਜੋ ਹੋਏਗਾ ਅਸੀਂ ਉਹੀ ਕਰਾਂਗੇ।
ਸਰਕਾਰ ਬਾਰੇ ਕੀ ਕਹੋਗੇ, ਜਿਹੜੇ ਸਰਕਾਰ ਜਿਹੜੇ ਦਾਅਵੇ ਕਰਕੇ?
ਸਰ, ਨਿਕੰਮੀ ਸਰਕਾਰ, ਬੇਕਾਰ, ਲਤੀਫਪੁਰਾ ਉਜਾੜਿਆ ਉਹਨੇ।
ਜੀ
ਇਹ ਸ- ਸਰਕਾਰ ਚਾਹੀਦਾ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਸਰਕਾਰ ਨੇ।
ਜੀ
ਅਮਨ ਅਰੋੜੇ ਉਹੀ ਰੋੜੀ ਨੂੰ ਵੋਟਾਂ ਪਾਈਆਂ ਤੇ ਜਿਤਾਇਆ ਵੀ ਆ, ਅੱਜ ਤੱਕ ਸਾਡੀ ਕੋਈ ਸਾਰ ਲੈਣ ਤੱਕ ਨਹੀਂ ਆਇਆ। ਅਸੀਂ ਮਰਨ ਲਈ ਮਜਬੂਰ ਹੋਏ ਪਏ ਆ। ਅਸੀਂ ਸਵੇਰ ਦੇ ਪੰਜ ਵਜੇ ਦੇ ਕਲਪਦੇ ਪਏ ਆ, ਮਰਨ ਦੇ ਆ। ਨਾ ਅਸੀਂ ਰੋਟੀ ਖਾਧੀ, ਨਾ ਹੀ ਪਾਣੀ ਪੀਤਾ, ਨਾ ਅਸੀਂ ਖਾਣਾ ਆ। ਮਰਨਾ ਮਨਜ਼ੂਰ ਆ, ਪਰ ਲਤੀਫਪੁਰਾ ਛੱਡਣਾ ਮਨਜ਼ੂਰ ਨਹੀਂ ਆ ਸਾਨੂੰ।
ਜੀ ਲੱਗਦਾ ਨਹੀਂ ਜਿਹੜੇ ਜ਼ਖਮ ਪਹਿਲਾਂ ਦਿੱਤੇ ਗਏ ਸੀ ਜਦੋਂ ਸਰਕਾਰ ਆਈ ਸੀ ਤੇ ਉਸੇ ਸਾਲ ਹੀ ਘਰ ਢਾਹ ਦਿੱਤੇ ਗਏ ਸੀਗੇ ਤੇ ਫਿਰ ਉਹੀ ਜ਼ਖਮ ਜਿਹੜੇ ਹੋਰ ਕੁਰੇਦ ਦਿੱਤੇ।
ਹਾਂਜੀ, ਬਹੁਤ ਜ਼ਖਮ ਸਾਡੇ ਬਹੁਤ ਜ਼ਿਆਦਾ ਡੂੰਘੇ ਕਰ ਦਿੱਤੇ ਇਹਨਾਂ ਨੇ।
ਜੀ ਤਾਂ ਬਿਲਕੁਲ ਤੁਸੀਂ ਗੱਲਬਾਤ ਸੁਣੀ ਹੈਗੀ ਆ, ਜਿਹੜੇ ਲੋਕ ਉੱਪਰ ਬੈਠੇ ਹੋਏ ਨੇ, ਔਰਤਾਂ ਉੱਪਰ ਬੈਠੀਆਂ ਹੋਈਆਂ ਨੇ, ਬਜ਼ੁਰਗ ਬੈਠੇ ਹੋਏ ਨੇ, ਤਾਂ ਉਹਨਾਂ ਦਾ ਇਹੀ ਗੱਲ ਕਹਿਣੀ ਆ ਕਿ ਸਾਨੂੰ ਲਤੀਫਪੁਰਾ ਚਾਹੀਦਾ। ਜੇਕਰ ਦੋ ਹਜ਼ਾਰ ਬਾਈ ਦੀ ਗੱਲ ਕੀਤੀ ਜਾਵੇ ਤਾਂ ਦਸੰਬਰ ਮਹੀਨੇ ਦੇ ਵਿੱਚ ਉਹ ਸਮਾਂ ਸੀ ਜਦੋਂ ਅਚਾਨਕ ਉੱਥੇ ਧਾਵਾ ਬੋਲ ਦਿੱਤਾ ਜਾਂਦਾ, ਕਈ ਜੇਸੀਬੀਆਂ ਉੱਥੇ ਪਹੁੰਚਦੀਆਂ ਨੇ, ਇਹ ਨਹੀਂ ਦੇਖਿਆ ਜਾਂਦਾ ਕਿ ਘਰ ਦੇ ਵਿੱਚ ਕੌਣ ਮੌਜੂਦ ਹੈਗੇ ਆ, ਛੱਤਾਂ ਢਾਹ ਦਿੱਤੀਆਂ ਜਾਂਦੀਆਂ ਨੇ। ਆਮ ਤੌਰ ਤੇ ਰੋਟੀ, ਕੱਪੜਾ, ਮਕਾਨ ਤਿੰਨ ਚੀਜ਼ਾਂ ਦੇ ਲਈ ਇੱਕ ਬੰਦਾ ਸਾਰੀ ਉਮਰ ਕੱਢਦਾ ਹੈਗਾ, ਪਰ ਉਹਨਾਂ ਲੋਕਾਂ ਦੀ ਛੱਤ ਢਾਹ ਦਿੱਤੀ ਜਾਂਦੀ ਹੈ ਤੇ ਅੱਜ ਫੇਰ ਤੜਕਸਾਰ ਜਿਹੜਾ ਧਾਵਾ ਬੋਲ ਦਿੱਤਾ ਗਿਆ। ਇੱਥੋਂ ਤੱਕ ਕਿ ਜਦੋਂ ਪੂਰਾ ਇਲਾਕਾ ਸੀਲ ਕਰ ਦਿੱਤਾ ਜਾਂਦਾ, ਜਿਸ ਤਰ੍ਹਾਂ ਗੱਲਬਾਤ ਕੀਤੀ ਗਈ ਹੈ, ਜਿਹੜੇ ਪ੍ਰਦਰਸ਼ਨਕਾਰੀ ਉੱਪਰ ਬੈਠੇ ਨੇ ਉਹਨਾਂ ਦਾ ਇਹੀ ਕਹਿਣਾ ਕਿ ਜਿਹੜੇ ਉਹਨਾਂ ਦੇ ਪਰਿਵਾਰਕ ਮੈਂਬਰ ਨੇ ਉਹਨਾਂ ਨੂੰ ਵੀ ਹਿਰਾਸਤ ਦੇ ਵਿੱਚ ਲਿਆ ਗਿਆ। ਇਸ ਤੋਂ ਇਲਾਵਾ ਜਿੰਨਾ ਸਮਾਂ ਉਹਨਾਂ ਨੂੰ ਲਤੀਫਪੁਰਾ ਨਹੀਂ ਮਿਲਦਾ, ਨਾ ਉਹ ਪਾਣੀ ਪੀਣਗੇ ਤੇ ਨਾ ਉਹ ਅੰਨ ਦੀ ਬੁਰਕੀ ਖਾਣਗੇ। ਤਾਂ ਵੇਖ ਸਕਦੇ ਹੋ ਕਿ ਜਲੰਧਰ ਦੇ ਬੂਟਾ ਮੰਡੀ ਦੇ ਵਿੱਚ ਇਹ ਪੰਜਾਬ ਮੰਡੀ ਬੋਰਡ ਦੀ ਪਾਣੀ ਵਾਲੀ ਟੈਂਕੀ ਹੈਗੀ ਆ, ਜਿੱਥੇ ਪ੍ਰਦਰਸ਼ਨਕਾਰੀ ਜਿਹੜੇ ਤੁਹਾਨੂੰ ਬੈਠੇ ਹੋਏ ਨਜ਼ਰ ਆ ਰਹੇ ਨੇ, ਹੱਥਾਂ ਦੇ ਵਿੱਚ ਉਹਨਾਂ ਦੇ ਪੈਟਰੋਲ ਦੀਆਂ ਬੋਤਲਾਂ ਨੇ। ਮੰਗ ਇੱਕੋ ਆ ਕਿ ਸਾਨੂੰ ਲਤੀਫਪੁਰਾ ਦਿੱਤਾ ਜਾਵੇ। ਤਾਂ ਅਜਿਹੇ ਦੇ ਵਿੱਚ ਸਰਕਾਰ ਜਿਹੜੀ ਵੱਡੇ ਦਾਅਵੇ ਕਰਦੀ ਸੀ, ਇਹ ਇੱਥੋਂ ਤੱਕ ਵੀ ਚਰਚਾਵਾਂ ਚੱਲੀਆਂ ਕਿ ਫਲੈਟ ਬਣਾ ਕੇ ਦਿੱਤੇ ਜਾਣਗੇ, ਲੋਕਾਂ ਨੂੰ ਘਰ ਬਣਾ ਕੇ ਦਿੱਤਾ ਜਾਵੇਗਾ। ਇੱਕ ਪਾਸੇ ਬਿਜਲੀ ਨੂੰ ਲੈ ਕੇ ਤਮਾਮ ਗੱਲਾਂ ਨੇ, ਸਿਹਤ ਸਹੂਲਤਾਂ ਨੂੰ ਲੈ ਕੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ, ਹਾਲਾਂਕਿ ਉਹ ਵੀ ਗਰਾਊਂਡ ਤੇ ਨਹੀਂ ਦਿਖਾਈ ਦਿੱਤੇ ਜਾਂਦੇ। ਪਰ ਜਿਹੜੇ ਲੋਕ ਬੜੀ ਮੁਸ਼ਕਲ ਦੇ ਨਾਲ ਮਿਹਨਤ ਮਜ਼ਦੂਰੀ ਕਰਕੇ ਆਪਣਾ ਘਰ ਪਾਉਂਦੇ ਨੇ, ਤਾਂ ਵੀ ਜਿਹੜਾ ਉਹਨਾਂ ਲੋਕਾਂ ਦਾ ਘਰ ਢਾਹ ਦਿੱਤਾ ਜਾਂਦਾ। ਤਾਂ ਅਜਿਹੇ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਲੋਕ ਵੀ ਬੈਠੇ ਨੇ, ਉਹਨਾਂ ਦੇ ਜਿਹੜੇ ਬੱਚੇ ਨੇ ਉਹ ਵੀ ਇਸ ਜਗ੍ਹਾ ਦੇ ਉੱਪਰ ਬੈਠੇ ਹੋਏ ਨੇ। ਤਾਂ ਇਹੀ ਉਡੀਕ ਦੇ ਵਿੱਚ ਨੇ ਜਿਹੜੀ ਸਰਕਾਰ ਨੂੰ ਉਹਨਾਂ ਨੇ ਚੁਣਿਆ ਸੀਗਾ, ਜਿਨ੍ਹਾਂ ਨੂੰ ਵੋਟ ਪਾਈ ਸੀ ਕਿ ਉਹ ਸਾਡੀ ਹਿਫਾਜ਼ਤ ਕਰਨਗੇ, ਤੇ ਅੱਜ ਉਹੀ ਸਰਕਾਰ ਉਹਨਾਂ ਦਾ ਘਰ ਢਾਉਣ ਤੇ ਉਹਨਾਂ ਨੂੰ ਉਹਨਾਂ ਦਾ ਘਰ ਮਿਲੇਗਾ। ਕੈਮਰਾਮੈਨ ਸਾਹਿਬ ਦੇ ਨਾਲ ਮੈਂ ਜਗਵੰਤ, jagbani ਟੀਵੀ, ਜਲੰਧਰ।